ਕੁਝ ਟਾਈਮ ਪਹਿਲਾਂ ਮੈਂ ਤੇਰੇ ਗੁੱਟ ਤੇ ਰੱਖੜੀ ਬੰਨ੍ਹਦੀ ਹੁੰਦੀ ਸੀ ਵੀਰੇ, ਪਰ ਅੱਜ ਦੇਖ, ਅੱਜ ਮੈਂ ਤੇਰੀ ਰਾਖ ਆਪਣੇ ਹੱਥਾਂ 'ਚ ਫੜੀ ਬੈਠੀ ਆ। ਤੂੰ ਮੈਨੂੰ ਕਹਿੰਦਾ ਹੁੰਦਾ ਸੀ ਨਾ ਕਿ ਮੈਨੂੰ ਛੱਡ ਕੇ ਨਾ ਜਾਈਂ, ਪਰ ਮੈਨੂੰ ਕੀ ਪਤਾ ਸੀਗਾ ਇਹ ਸਫ਼ਰ ਆਪਣਾ ਇੰਨਾ ਛੋਟਾ ਹੋਣ ਵਾਲਾ। ਲੈ, ਸਮਾਨ ਤਾਂ ਮੈਨੇ ਸਾਰਾ ਰੱਖ ਲਿਆ। ਕਿੰਨਾ ਖੁਸ਼ੀ ਦਾ ਦਿਨ ਹੈ ਅੱਜ, ਹਨਾ? ਰੱਖੜੀਆਂ ਦਾ ਦਿਨ ਹੈ, ਸਾਰੀਆਂ ਭੈਣਾਂ ਨੂੰ ਕਿੰਨਾ ਚਾਅ ਹੁੰਦਾ, ਮੈਨੂੰ ਵੀ ਬਹੁਤ ਚਾਅ। ਮੈਂ ਵੀ ਨਾ ਛੇਤੀ ਛੇਤੀ ਜਾ ਕੇ ਮੇਰੇ ਵੀਰੇ ਦੇ ਸੋਹਣੀ ਜਿਹੀ ਰੱਖੜੀ ਬੰਨ੍ਹਦੀ ਹਾਂ। ਵੀਰੇ, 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 ਆਹ ਤੈਨੇ ਕੀ ਹਾਲ ਬਣਾ ਰੱਖਿਆ ਆਪਣਾ? ਤੈਨੂੰ ਪਤਾ ਅੱਜ ਰੱਖੜੀ ਦਾ ਦਿਨ ਹੈ ਤੇ ਤੂੰ ਚੱਲ ਪਹਿਲਾਂ ਰੱਖੜੀ ਬੰਨ੍ਹ ਲਾ। ਵੀਰੇ, ਮੂੰਹ ਮਿੱਠਾ ਕਰ ਲਾ। ਆਹ ਸੀ ਮੇਰਾ ਵੀਰਾ, ਆਹ ਸੀ ਮੇਰਾ ਭਰਾ। ਤੂੰ ਠੀਕ ਹੋ ਕੇ ਤਾਂ ਬੈਠ ਜਾ। ਤੈਨੂੰ ਪਤਾ ਤੂੰ ਤਾਂ ਮੇਰਾ ਹੀਰੋ ਸੀਗਾ, ਹੀਰੋ, ਪਰ ਹੁਣ ਤੂੰ ਆਪਣੇ ਆਪ ਨੂੰ ਜਮਾਂ ਹੀ ਖਤਮ ਕਰਨ ਲੱਗ ਰਿਹਾ। ਕੀ ਤੇਰੇ ਸੁਪਨੇ ਸੀਗੇ, ਕੀ ਤੂੰ ਬਣ ਰਿਹਾ, ਮੈਨੂੰ ਤਾਂ ਸਮਝ ਨਹੀਂ ਲੱਗ ਰਹੀ। ਜਦੋਂ ਆਪਾਂ ਛੋਟੇ ਹੁੰਦੇ ਸੀਗੇ, ਤੂੰ ਮੈਨੂੰ ਕੀ ਕਹਿੰਦਾ ਹੁੰਦਾ ਸੀਗਾ ਵੀ ਮੈਂ ਤੇਰੀ ਰੱਖਿਆ ਕਰੂੰਗਾ, ਪਰ ਅੱਜ ਦੇਖ ਮੈਨੂੰ ਤੇਰੀ ਰੱਖਿਆ ਕਰਨੀ ਪੈ ਰਹੀ ਆ।
ਤੂੰ ਆਪਣੀ ਸੋਨੇ ਵਰਗੀ ਦੇਹ ਕਿਉਂ ਨਸ਼ਿਆਂ 'ਚ ਖਰਾਬ ਕਰਨ ਲੱਗ ਰਿਹਾ?
ਜਾ ਜਾ, ਤੂੰ ਕੰਮ ਕਰ ਆਪਣਾ, ਇਹ ਮੇਰੀ ਜ਼ਿੰਦਗੀ ਆ।
ਵੀਰੇ, ਜ਼ਿੰਦਗੀ ਤਾਂ ਤੇਰੀ ਆ, ਮੈਨੂੰ ਵੀ ਪਤਾ, ਪਰ ਮੈਂ ਤੇਰੀ ਜ਼ਿੰਦਗੀ ਨੂੰ ਐਵੇਂ ਬਰਬਾਦ ਹੁੰਦੇ ਥੋੜੀ ਦੇਖ ਸਕਦੀ ਆ। ਤੂੰ ਮੇਰਾ ਭਰਾ ਏ। ਨਾਲੇ ਇੱਕ ਗੱਲ ਹੋਰ ਆ, ਰੱਖੜੀਆਂ ਤੇ ਨਾ ਸਾਰੀਆਂ ਭੈਣਾਂ ਆਪਣੇ ਵੀਰਾਂ ਦੀ ਸੁੱਖ ਮੰਗਦੀਆਂ ਨੇ, ਖੈਰ ਮੰਗਦੀਆਂ ਨੇ, ਉਹ ਤੋਂ ਵਧੀਆ ਵਧੀਆ ਤੋਹਫੇ ਮੰਗਦੀਆਂ ਨੇ, ਪਰ ਮੈਨੂੰ ਕੁਛ ਨਹੀਂ ਚਾਹੀਦਾ ਵੀਰੇ। ਮੇਰੇ ਨਾਲ ਇੱਕ ਵਾਅਦਾ ਕਰ ਲੈ ਬਸ ਕਿ ਤੂੰ ਆ ਨਸ਼ੇ ਛੱਡ ਦੇ ਵੀਰੇ। ਵੀਰੇ, ਇੱਕ ਵਾਅਦਾ ਤਾਂ ਕਰ ਲੈ ਮੇਰੇ ਨਾਲ।
ਹੋਰ ਰੈਂਬੋ ਬ్రో, ਕੀ ਹਾਲ ਆ?
ਉਹ ਵਧੀਆ ਬ్రో, ਕੀ ਹਾਲ ਨੇ? ਹੋਰ ਕਿਵੇਂ ਬ్రో, ਠੀਕ ਹੈ?
ਕਿੱਧਰ ਚੱਲੇ ਆ ਇੱਧਰ?
ਮੈਂ ਆਪਣੇ ਜੱਗੀ ਬ్రో ਕੋਲ ਚੱਲਿਆ, ਮੈਨੂੰ ਮਿਸ ਕਰ ਰਿਹਾ ਉਹ।
ਜੱਗੀ ਕੋਲ ਕੀ ਕੰਮ ਆ ਤੈਨੂੰ?
ਬਸ ਬ్రో, ਸਾਡੀਆਂ ਹੀ ਯਾਰ ਫਰੈਂਡਲੀ ਬਾਤਾਂ। Okay bro.
Okay ਵੀਰੇ, ਓਕੇ। ਇਹ ਯਾਰ ਜੱਗੀ ਕੋਲੇ ਕੀ ਕਰਨ ਚੱਲਿਆ?
ਮਾਲ ਇਹੀ ਉਸ ਨੂੰ ਦਿੰਦਾ, ਸਪਲਾਈ ਇਹੀ ਕਰਾਉਂਦਾ।
ਇਹ ਬੰਦਾ ਮੈਨੂੰ ਨਸ਼ੇੜੀ ਲੱਗਦਾ।
ਨਸ਼ੇੜੀ ਆ, ਪੱਟੂ ਘਰ ਇੱਕ ਨਦੇ ਦਾ
ਇਹ ਜੱਗੀ ਨੂੰ ਵੀ ਨਸ਼ੇ ਤੇ ਲਾਊਗਾ,
ਲਾਊ।
ਇੱਕ ਘਰ ਪਿੰਡ ਚੋਂ ਹੋਰ ਖਰਾਬ ਕਰੂਗਾ।
ਹੋ ਗਿਆ 2-3 ਦਿਨਾਂ ਨੂੰ ਦੀਵਾ ਗੁੱਲ ਹੋਇਆ, ਲੈ ਉਹ ਘਰ ਦਾ।
ਇਹ ਬੰਦਾ ਬੰਦੇ ਆਪਣੇ ਪਿੰਡ 'ਚ ਨਸ਼ੇ ਵੇਚ ਸਪਲਾਈ ਕਰ ਰਿਹਾ।
ਮਾਂ, ਮਾਂ, ਮੈਨੂੰ ਪੈਸੇ ਦੇ ਦੇ ਮਾਂ।
ਹਾਂ ਪੁੱਤ। ਪੁੱਤ, ਤੂੰ ਇਹ ਕੀ ਹਾਲਤ ਬਣਾਈ ਆ ਆਪਦੀ? ਤੂੰ ਆਪਦੇ ਆਪ ਕੰਨੀ ਦੇਖ ਲਾ, ਕਿੱਥੋਂ ਦੇਈ ਜਾਵਾਂ ਮੈਂ ਤੈਨੂੰ ਪੈਸੇ?
ਮਾਂ, ਮੇਰਾ ਸਰੀਰ ਟੁੱਟ ਰਿਹਾ, ਮੈਨੂੰ ਪੈਸੇ ਚਾਹੀਦੇ ਆ ਮਾਂ।
ਕੋਈ ਨਾ ਪੁੱਤ, ਤੂੰ ਅੰਦਰ ਪੈ ਜਾ, ਤੂੰ ਕਿਤੇ ਨਾ ਜਾ।
ਨਹੀਂ ਨਹੀਂ ਮਾਂ, ਮੈਨੂੰ ਪੈਸੇ ਚਾਹੀਦੇ ਆ।
ਪੁੱਤ।
ਵੀਰੇ, ਆ ਤੂੰ ਕੀ ਕਰੀ ਜਾਂਦਾ?
ਮਾਂ, ਤੈਨੂੰ ਆਪਣਾ ਪੁੱਤ ਚਾਹੀਦਾ ਕਿ ਮੇਰੀ ਲਾਸ਼?
ਨਾ ਪੁੱਤ, ਮੈਨੂੰ ਤਾਂ ਆਪਦਾ ਪੁੱਤ ਚਾਹੀਦਾ, ਇਹ ਗੱਲਾਂ ਨਾ ਕਰ ਤੂੰ ਪੁੱਤ।
ਮੈਨੂੰ ਪੈਸੇ ਦੇ ਦੇ ਮਾਂ, ਮੈਨੂੰ ਪੈਸੇ ਦੇ ਦੇ।
ਵੀਰੇ, ਮੇਰੀ ਗੱਲ ਸੁਣ, ਆ ਨਸ਼ੇ ਤੈਨੂੰ ਖਾ ਜਾਣਗੇ ਇੱਕ ਦਿਨ।
ਤੈਨੂੰ ਕੀ ਪਤਾ ਮੇਰੇ ਦਰਦ ਦਾ? ਮੈਨੂੰ ਪੈਸੇ ਚਾਹੀਦੇ ਆ, ਮੈਨੂੰ ਪੈਸੇ ਚਾਹੀਦੇ ਆ ਮਾਂ, ਮੈਨੂੰ ਪੈਸੇ ਚਾਹੀਦੇ ਆ।
ਵੀਰੇ, ਵੀਰੇ, ਗੱਲ ਤਾਂ ਸੁਣ ਲੈ।
ਚੱਲ ਯਾਰ ਰੈਂਬੋ, ਦਿਮਾਗ ਖਰਾਬ ਹੋਇਆ ਪਿਆ,
ਓਏ ਆ ਜਾ ਬ్రో, ਤੈਨੂੰ ਕੂਲ ਕਰਦੇ ਆ। ਮਾਲ ਬਹੁਤ ਟੌਪ ਦਾ ਮਾਲ ਆਇਆ ਹੋਇਆ ਯਾਰ ਬ్రో, ਟੈਨਸ਼ਨ ਕਿਉਂ ਲਈ ਹੈ ਮੇਰੇ ਹੁੰਦੇ ਤੂੰ? ਬਹਿ ਜਾ।
ਛੇਤੀ ਲੈ ਜਾ ਮੈਨੂੰ।
ਓਏ ਆ ਜਾ ਬ్రో।
ਹਾਏ, ਪੁੱਤ ਕਿਹੜੇ ਰਾਹ ਤੁਰ ਪਿਆ।
ਮਾਂ, ਚੁੱਪ ਕਰ ਜਾ ਮਾਂ।
ਕੀ ਕਰਾਂ ਧੀਏ, ਤੇਰੇ ਵੀਰ ਕੰਨੀ ਦੇਖ ਕੇ ਬਹੁਤ ਤਕਲੀਫ ਹੁੰਦੀ ਆ। ਮਾਂ ਪਿਓ ਕੋਲੇ ਹਰੇਕ ਦਰਦ ਦੀ ਦਵਾਈ ਹੁੰਦੀ ਆ, ਪਰ ਮੇਰਾ ਪੁੱਤ ਜਿਹੜੇ ਰਾਹ ਤੁਰ ਪਿਆ, ਇਹਦਾ ਕੋਈ ਹੱਲ ਨਹੀਂ ਹੈਗਾ ਧੀਏ।
ਚੁੱਪ ਕਰ ਜਾ ਮਾਂ। ਵੀਰੇ, ਕਿਉਂ ਐ ਕਰ ਰਿਹਾ ਤੂੰ? ਮਾਂ।
ਹਾਂ ਪੁੱਤ।
ਦੇਖੀ, ਵੀਰਾ ਹੁਣ ਤੱਕ ਨਹੀਂ ਆਇਆ ਹਨਾ, ਮੈਨੂੰ ਤਾਂ ਸੱਚੀ ਇੰਨੀ ਟੈਨਸ਼ਨ ਹੋਈ ਪਈ ਆ।
ਕੋਈ ਨਾ ਪੁੱਤ, ਟੈਨਸ਼ਨ ਨਾ ਕਰ, ਆ ਜਾਂਦਾ। ਬਾਹਰੇ ਦੋਸਤਾਂ ਕੋਲੇ ਹੀ ਖੜਾ ਬੈਠਾ ਹੋਊ ਕਿਤੇ।
ਦੋਸਤਾਂ ਕੋਲੇ ਕਿੱਥੇ ਮਾਂ?
ਤੂੰ ਕੀ ਕਰਦੀ ਸੀ ਹੁਣ ਅੰਦਰ?
ਮੈਂ ਤਾਂ ਕੰਮ ਕਰਕੇ ਆਈ ਹਾਂ।
ਤੂੰ ਐਂ ਕਰ, ਸਬਜ਼ੀ ਬਣਾ ਲਾ, ਭਿੰਡੀਆਂ ਬਣਾ ਲਈ, ਉਹਨੂੰ ਪਸੰਦ ਨੇ, ਮੈਂ ਲੈ ਕੇ ਰੱਖੀਆਂ ਨੇ।
ਹਾਂ ਮਾਂ, ਵੀਰੇ ਨੂੰ ਭਿੰਡੀਆਂ ਦੀ ਸਬਜ਼ੀ ਬਹੁਤ ਪਸੰਦ ਆ।
ਸਵੇਰੇ ਵੀ ਹਰਖ ਕੇ ਚਲਿਆ ਗਿਆ, ਰੋਟੀ ਰੋਟੀ ਖਾ ਕੇ ਨਹੀਂ ਗਿਆ। ਆਉਂਦੇ ਨੇ, ਅੰਦਰ ਵੜਦੇ ਨੇ, ਉਹਨੇ ਰੋਟੀ ਮੰਗਣੀ ਆ ਪੁੱਤ।
ਸਹੀ ਗੱਲ ਹੈ ਮਾਂ। ਬਸ ਠੀਕ ਹੈ, ਮੈਂ ਨਾ ਸਬਜ਼ੀ ਦੀ ਤਿਆਰੀ ਕਰਦੀ ਹਾਂ, ਠੀਕ ਹੈ? ਤੂੰ ਵੀ ਨਾ, ਗਰਮੀ ਆ ਬਾਹਰੇ ਬਹੁਤ, ਕੱਪੜੇ ਤਹਿ ਲਾ ਕੇ ਅੰਦਰ ਆ ਕੇ ਬੈਠ ਜੀ।
ਆਉਣੀ ਆ ਪੁੱਤ ਮੈਂ।
ਹਾਂ।
ਕੀ ਕਰਾਂ, ਕੁੜੀ ਨੂੰ ਤਾਂ ਸਮਝਾ ਦਿੰਨੀ ਆ, ਜਿਹੜਾ ਮੇਰੇ ਦਿਲ ਨੂੰ ਦੁੱਖ ਹੁੰਦਾ, ਕੱਲਾ ਜਵਾਕ ਸੀ ਮੇਰਾ, ਕਿਹੜੇ ਰਾਹਾਂ ਤੇ ਚੱਲ ਪਿਆ, ਕਿਵੇਂ ਆਪਦੇ ਮਨ ਨੂੰ ਸਮਝਾਵਾਂ ਮੈਂ।
ਉਹ ਖੜ ਜਾ ਬੱਬੇ, ਮੈਂ ਲੱਭ ਰਿਹਾ।
ਉਹ ਲਾ ਦੇ ਰੈਂਬੋ।
ਉਹ ਰੁਕ ਜਾ।
ਉਹ ਲਾ ਦੇ, ਜਾਨ ਨਿਕਲ ਗਈ ਮੇਰੀ।
ਓਏ ਰੇ ਦਾ ਨਾੜੀ ਨਹੀਂ ਲੱਭ ਰਹੀ ਬ్రో। ਅਰੇ 2 ਮਿੰਟ ਰੁਕਾ, ਫਿਰ ਤੂੰ ਸਮਾਨ ਨਾ ਡੋਲ ਦੀ। ਅੱਛਾ, ਉਹ 2 ਮਿੰਟ ਬ్రో, ਟੈਨਸ਼ਨ ਕਿਉਂ ਲੈਤੀ ਹੈ ਨੇ, ਆਪਾਂ ਬੈਠੇ ਆ। ਉਰੇ ਰੱਖ ਭਰਾ ਦੀ ਇਹ ਵਾ ਸਮਾਨ। ਖੜ ਜਾ, ਉਹ ਸਮਾਨ ਹੀ ਬੜਾ ਗਿਆ। ਇਹਦਾ ਸਮਾਨ ਘੈਂਟ ਆ ਪੂਰਾ। ਨਹੀਂ ਹੈ ਬਈ, ਤੇਰਾ ਭਰਾ ਦਾ ਸਮਾਨ ਘੈਂਟ ਹੀ ਲਿਆਉਂਦਾ ਬ్రో। ਐਵੇਂ ਥੋੜੀ ਆ, ਰੈਂਬੋ ਕਹਿੰਦੇ ਆ ਮੈਨੂੰ, ਰੈਂਬੋ, ਰੈਂਬੋ ਕਹਿੰਦੇ ਆ ਮੈਨੂੰ। Jaggi, Jaggi bro, bro.
Rambo, ਕੀ ਹੋ ਗਿਆ?
Jaggi bro.
Jaggi, Jaggi ਵੀਰੇ, ਓਏ ਉਹ ਕੀ ਕਰਦਾ ਤੂੰ ਇਹਨੂੰ?
Bro, bro.
ਰੈਂਬੋ, ਜੱਗੀ ਵੀਰੇ, ਜੱਗੀ, ਤਾਈ, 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 ਤਾਈ,
ਹਾਂ ਪੁੱਤ, ਕੌਣ ਆ?
ਤਾਈ, ਜੱਗੀ, ਜੱਗੀ।
ਜੱਗੀ? ਜੱਗੀ ਦਾ ਪੁੱਤ ਬਾਹਰ ਹੀ ਆ, ਬਾਹਰ ਨੂੰ ਹੀ ਗਿਆ ਸੀ।
ਉਹ ਨਹੀਂ ਤਾਈ, ਜੱਗੀ ਉੱਥੇ ਲਾਈਨਾਂ ਤੇ ਡਿੱਗਿਆ ਪਿਆ, ਨਾਲੇ ਉਹਦੇ ਮੂੰਹ ਚੋਂ ਝੱਗ ਚੱਲ ਰਹੀ ਆ।
ਪ੍ਰੀਤ, ਨੀ ਪ੍ਰੀਤ, ਉਹ ਤੇਰਾ ਭਾਈ।
ਕੀ ਹੋਇਆ ਮਾਂ? ਕੀ ਹੋਇਆ?
ਉਹ ਤੇਰਾ ਭਾਈ ਉੱਥੇ, ਤੇਰਾ ਵੀਰਾ ਉੱਥੇ।
ਕੀ ਹੋਇਆ ਵੀਰੇ? ਕੀ ਹੋਇਆ ਵੀਰੇ ਨੂੰ? ਮਾਂ, ਆ ਜਾ।
ਵੀਰੇ, ਮੇਰੇ ਵੀਰੇ ਨੂੰ ਕੀ ਹੋਇਆ?
ਭੈਣੇ, ਛੇਤੀ ਆ ਜਾਓ।
ਕੀ ਹੋਇਆ? ਮਾਂ ਆ ਜਾ, ਮਾਂ ਆ ਜਾ ਵੀਰੇ, ਮਾਂ, ਮਾਂ ਹੋ ਗਈ ਵੀਰੇ, ਮਾਂ।
ਭੁੱਲ ਗਿਆ ਵੀਰਾ ਕੀਤੇ ਭੈਣੇ ਨਾ ਕਰਾਰ ਵੇ।
ਮਾਂ, ਵੀਰਾ, ਵੀਰੇ, ਪੁੱਤ, ਵੀਰੇ, ਪੁੱਤ, ਕੀ ਹੋ ਗਿਆ ਤੈਨੂੰ? ਵੀਰੇ, ਪੁੱਤ ਉੱਠ ਖੜ ਵੀਰੇ, ਹਾਏ ਮੇਰਾ ਪੁੱਤ ਉੱਠ ਖੜ, ਪੁੱਤ ਉੱਠ। ਵੀਰੇ, ਤੈਨੂੰ ਕੀ ਹੋ ਗਿਆ? ਹਾਏ ਪੁੱਤ ਉੱਠ ਖੜ, ਉੱਠ ਪੁੱਤ ਉੱਠ, ਮੇਰੇ ਪੁੱਤ ਉੱਠ। ਮਾਂ, ਵੀਰਾ, ਵੀਰੇ ਬੋਲ, ਬੋਲ ਵੀਰੇ, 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 ਵੀਰੇ ਉੱਠ ਜਾ ਵੀਰੇ, ਮੈਨੂੰ ਤੇਥੋਂ ਕੋਈ ਸੋਨਾ ਜਾਂ ਪੈਸੇ ਨਹੀਂ ਚਾਹੀਦੇ ਸੀ ਵੀਰੇ, ਮੈਨੂੰ ਤੇਥੋਂ ਇੱਕ ਵਾਅਦਾ ਚਾਹੀਦਾ ਸੀਗਾ, ਤੇਰੇ ਨਸ਼ੇ ਨਾ ਕਰਨ ਦਾ ਤੇ ਤੇਰੇ ਜਿਉਂਦੇ ਰਹਿਣ ਦਾ। ਵੀਰੇ ਉੱਠ ਜਾ, ਇੱਕ ਵਾਰੀ ਆਪਦੀ ਭੈਣ ਨਾਲ ਗੱਲ ਕਰ ਲੈ ਵੀਰੇ। ਰੱਖੜੀ ਦਾ ਧਾਗਾ ਟੁੱਟ ਗਿਆ ਵੀਰੇ, ਪਰ ਤੇਰੀਆਂ ਯਾਦਾਂ ਨਹੀਂ, ਤੇਰੇ ਵਾਅਦੇ ਦੀ ਉਡੀਕ ਰਹੂਗੀ ਅਗਲੇ ਜਨਮ ਤੱਕ।
ਭੁੱਲ ਗਿਆ ਵੀਰਾ ਕੀਤੇ ਭੈਣੇ ਨਾ ਕਰਾਰ ਵੇ, ਨਾ ਨਸ਼ਿਆਂ ਨੂੰ ਹੱਥ ਲਾਵੀਂ ਅੱਜ ਤੋਂ ਤੂੰ ਬਾਅਦ ਵੇ। ਰਾਖ ਬੈਠੀ ਹੁਣ ਸੀਨੇ ਨਾ ਤੇਰੀ ਲਾਈ ਵੇ ਵੀਰਾ ਕੀ ਦੇ ਬੰਨੂ ਰੱਖੜੀ, ਤੈਨੂੰ ਭੈਣ ਦੀ ਯਾਦ ਨਾ ਆਈ, ਮੈਂ ਵੀਰਾ ਕੀ ਦੇ ਬੰਨੂ ਰੱਖੜੀ ਵੇ, ਵੀਰਾ ਕੀ ਦੇ ਬੰਨੂ ਰੱਖੜੀ।